ਤੁਹਾਡੇ ਕੋਲ ਅਜੇ ਵੀ ਵਿਕਲਪ ਨੇ, ਭਾਵੇਂ ਚਾਰ ਸੌ ਪੰਜਾਹ ਤੋਂ ਘੱਟ ਦੇ ਸਕੋਰ ਨੂੰ ਔਸਤ ਜਾਂ ਘੱਟ ਮੰਨਿਆ ਜਾ ਸਕਦਾ ਹੈ। ਪੀਆਰ ਲਈ ਅਰਜ਼ੀ ਦੇਣ ਲਈ ਦੋ ਸੌ ਸਤੱਤਰ ਸੱਦੇ ਜਾਰੀ ਕੀਤੇ ਗਏ ਸਨ। ਕੈਨੇਡੀਅਨ ਪੀਆਰ ਦਾ ਸੁਪਨਾ ਦੇਖਣ ਵਾਲਿਆਂ ਲਈ ਇਹ ਡਰਾ ਕੈਨੇਡਾ ਦੇ ਲੇਬਰ ਮਾਰਕੀਟ ਦੀਆਂ ਜ਼ਰੂਰਤਾਂ ਨਾਲ ਤੁਹਾਡੀ ਪ੍ਰੋਫਾਈਲ ਨੂੰ ਜੋੜਨ ਦਾ ਇਸ਼ਾਰਾ ਕਰਦਾ ਹੈ। ਇੱਕ ਉਮੀਦਵਾਰ ਕੋਲ ਸਥਾਈ ਨਿਵਾਸ ਲਈ, ਯਾਨੀ ਕਿ ਪੀਆਰ ਲਈ ਇੱਕ ਪੂਰੀ ਅਰਜ਼ੀ ਜਮ੍ਹਾਂ ਕਰਨ ਲਈ ਆਈਟੀਏ ਪ੍ਰਾਪਤ ਕਰਨ ਦੇ ਸਮੇਂ ਤੋਂ ਸੱਠ ਦਿਨ ਦਾ ਸਮਾਂ ਹੁੰਦਾ ਹੈ। ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV punjab ਤੇ ਤੁਹਾਡਾ ਸਵਾਗਤ ਹੈ। Immigration, Refugees and Citizenship Canada ਨੇ ਦੋ ਹਜ਼ਾਰ ਪੱਚੀ ਦੇ ਆਪਣੇ ਨਵੇਂ express entry draw ਤੇ ਇਸ ਹਫ਼ਤੇ ਦੇ ਦੂਜੇ ਡਰਾ ਦਾ ਐਲਾਨ ਕੀਤਾ ਹੈ। ਇਮੀਗ੍ਰੇਸ਼ਨ ਵਿਭਾਗ ਨੇ ਹੈਲਥ ਕੇਅਰ ਤੇ ਸੋਸ਼ਲ ਸਰਵਿਸਿਜ਼ ਦੇ ਕਿੱਤਿਆਂ ਲਈ ਇੱਕ ਟਾਰਗੇਟਿਡ ਡਰਾ 'ਚ ਉਮੀਦਵਾਰਾਂ ਨੂੰ ਪੰਜ ਸੌ ਦੇ ਕਰੀਬ ਆਈਟੀਏ ਸੱਦਾ ਪੱਤਰ ਜਾਰੀ ਕੀਤੇ ਨੇ। ਇਹਨਾਂ ਸੱਦਿਆਂ ਵਿੱਚ ਸੈਂਤੀ ਐਲੀਜੀਬਲ ਹੈਲਥ ਕੇਅਰ ਅਤੇ ਸੋਸ਼ਲ ਸਰਵਿਸਿਜ਼ ਦੇ ਕਿੱਤਿਆਂ 'ਚ ਘੱਟੋ ਘੱਟ ਛੇ ਮਹੀਨਿਆਂ ਦੇ ਤਜਰਬੇ ਵਾਲੇ express entry ਪ੍ਰੋਫਾਈਲਜ਼ ਨੂੰ ਪ੍ਰਮੁੱਖਤਾ ਨਾਲ ਰੱਖਿਆ ਗਿਆ ਹੈ। ਇਸ ਦੇ ਲਈ ਘੱਟੋ ਘੱਟ C R S score ਪੰਜ ਸੌ ਚਾਰ ਰੱਖਿਆ ਗਿਆ ਹੈ। ਇਸ ਤੋਂ ਇਲਾਵਾ ਇਸ ਦੇ ਲਈ ਯੋਗ ਹੋਣ ਲਈ ਲਾਜ਼ਮੀ ਹੈ ਕਿ Universal Coordinated Time ਇਕੱਤੀ ਮਾਰਚ ਦੋ ਹਜ਼ਾਰ ਪੱਚੀ ਨੂੰ ਸਵੇਰੇ ਛੇ ਵੱਜ ਕੇ ਸੰਤਾਲੀ ਮਿੰਟ ਤੋਂ ਪਹਿਲਾਂ ਇੱਕ express entry ਉਮੀਦਵਾਰ ਪ੍ਰੋਫਾਈਲ ਬਣਾਈ ਹੋਵੇ। ਮਾਹਿਰਾਂ ਦੀ ਮੰਨੀਏ ਤਾਂ ਉਹਨਾਂ ਦਾ ਅਨੁਮਾਨ ਹੈ ਕਿ ਅਗਲਾ ਡਰਾ ਸੰਭਾਵੀ ਤੌਰ ਤੇ ਪੰਜ ਸੌ ਤੀਹ ਦੇ ਆਸ-ਪਾਸ C R S cut off ਵਾਲੇ ਸੀ ਈ ਸੀ ਉਮੀਦਵਾਰਾਂ ਜਾਂ ਤਿੰਨ ਸੌ ਸੱਤਰ ਤੋਂ ਚਾਰ ਸੌ ਦਸ ਦੇ ਆਸ-ਪਾਸ ਦੇ ਘੱਟ ਸਕੋਰ ਵਾਲੇ ਫ੍ਰੈਂਚ ਬੋਲਣ ਵਾਲੇ ਉਮੀਦਵਾਰਾਂ ਨੂੰ ਟਾਰਗੇਟ ਕਰੇਗਾ। ਆਮ ਤੌਰ ਤੇ ਪੰਜ ਸੌ ਦਸ ਜਾਂ ਇਸ ਤੋਂ ਵੱਧ ਦਾ C R S score express entry ਲਈ ਚੰਗਾ ਮੰਨਿਆ ਜਾਂਦਾ ਹੈ, ਜਦਕਿ ਕੁਝ ਖਾਸ ਹਾਲਾਤਾਂ 'ਚ ਜੇਕਰ ਉਮੀਦਵਾਰ ਸ਼੍ਰੇਣੀ ਆਧਾਰਿਤ ਸੱਦਾ ਪੱਤਰ ਦੇ ਦੌਰ ਲਈ ਯੋਗ ਹੈ ਤਾਂ ਚਾਰ ਸੌ ਪੰਜਾਹ ਦੇ ਸਕੋਰ ਕਾਫੀ ਹੋ ਸਕਦੇ ਨੇ। ਤੁਹਾਡੇ ਕੋਲ ਅਜੇ ਵੀ ਵਿਕਲਪ ਨੇ, ਭਾਵੇਂ ਚਾਰ ਸੌ ਪੰਜਾਹ ਤੋਂ ਘੱਟ ਦੇ ਸਕੋਰ ਨੂੰ ਔਸਤ ਜਾਂ ਘੱਟ ਮੰਨਿਆ ਜਾ ਸਕਦਾ ਹੈ। ਜੇ ਗੱਲ ਕਰੀਏ ਪਿਛਲੇ express entry draw ਦੀ ਤਾਂ ਦੋ ਜੂਨ ਦੋ ਹਜ਼ਾਰ ਪੱਚੀ ਨੂੰ ਇਹ ਕੱਢਿਆ ਗਿਆ ਸੀ ਤੇ ਇਸ ਵਿੱਚ ਪ੍ਰੋਵਿੰਸ਼ੀਅਲ ਨਾਮਜ਼ਦਗੀ ਅਤੇ ਸੱਤ ਸੌ ਛੱਬੀ ਜਾਂ ਇਸ ਤੋਂ ਵੱਧ ਦੇ C R S score ਵਾਲੇ ਉਮੀਦਵਾਰਾਂ ਨੂੰ ਪੀਆਰ ਲਈ ਅਰਜ਼ੀ ਦੇਣ ਲਈ ਦੋ ਸੌ ਸਤੱਤਰ ਸੱਦੇ ਜਾਰੀ ਕੀਤੇ ਗਏ ਸਨ। ਦੋ ਹਜ਼ਾਰ ਪੱਚੀ 'ਚ ਕੋਈ ਵੀ ਆਲ ਪ੍ਰੋਗਰਾਮ ਡਰਾ ਨਾ ਹੋਣ ਕਰਕੇ ਨਾਮਜ਼ਦਗੀਆਂ ਜਾਂ ਪ੍ਰਾਇਓਰਟੀ ਕੈਟਾਗਰੀ ਐਲੀਜੀਬਿਲਟੀ ਤੋਂ ਬਿਨਾਂ ਉਮੀਦਵਾਰਾਂ ਨੂੰ ਸਖਤ ਮੁਕਾਬਲੇ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਕੈਨੇਡੀਅਨ ਪੀਆਰ ਦਾ ਸੁਪਨਾ ਦੇਖਣ ਵਾਲਿਆਂ ਲਈ ਇਹ ਡਰਾ ਕੈਨੇਡਾ ਦੇ ਲੇਬਰ ਮਾਰਕੀਟ ਦੀਆਂ ਜ਼ਰੂਰਤਾਂ ਨਾਲ ਤੁਹਾਡੀ ਪ੍ਰੋਫਾਈਲ ਨੂੰ ਜੋੜਨ ਦਾ ਇਸ਼ਾਰਾ ਕਰਦਾ ਹੈ। ਅੱਜ ਦਾ express entry draw ਮਹੀਨੇ ਦਾ ਦੂਜਾ ਤੇ ਅਪਡੇਟ ਕੀਤੇ ਹੈਲਥ ਕੇਅਰ ਅਤੇ ਸੋਸ਼ਲ ਸਰਵਿਸਿਜ਼ ਦੇ ਕਿੱਤਿਆਂ ਦੀ ਸ਼੍ਰੇਣੀ ਦਾ ਦੂਜਾ ਡਰਾ ਹੈ। ਇਹ ਦੋ ਜੂਨ ਨੂੰ ਇੱਕ ਪ੍ਰੋਵਿੰਸ਼ੀਅਲ ਨੋਮੀਨੀ ਪ੍ਰੋਗਰਾਮ ਡਰਾ, ਤੇਰਾਂ ਮਈ ਨੂੰ ਇੱਕ ਕੈਨੇਡੀਅਨ ਐਕਸਪੀਰੀਅੰਸ ਕਲਾਸ ਡਰਾ ਅਤੇ ਬਾਰਾਂ ਮਈ ਨੂੰ ਇੱਕ ਹੋਰ ਪੀਐਨਪੀ ਡਰਾ ਤੋਂ ਬਾਅਦ ਆਇਆ ਹੈ।
ਹੁਣ ਤੱਕ I R C C ਨੇ ਦੋ ਹਜ਼ਾਰ ਪੱਚੀ 'ਚ express entry system ਦੇ ਰਾਹੀਂ ਪੈਂਤੀ ਹਜ਼ਾਰ ਦੋ ਸੌ ਸਤਾਰਾਂ ਸੱਦੇ ਜਾਰੀ ਕੀਤੇ ਨੇ। ਦੋ ਹਜ਼ਾਰ ਪੱਚੀ ਲਈ ਤਿੰਨ ਲੱਖ ਪਚਾਨਵੇਂ ਹਜ਼ਾਰ ਦੇ ਘਟਾਏ ਗਏ ਪੀ ਆਰ ਦੇ ਟੀਚੇ ਨਾਲ I R C C ਸੂਬਾਈ ਨਾਮਜ਼ਦਗੀਆਂ, ਕੈਨੇਡੀਅਨ ਕੰਮ ਦਾ ਤਜਰਬਾ ਤੇ ਫ੍ਰੈਂਚ ਭਾਸ਼ਾ ਦੀ ਮੁਹਾਰਤ ਵਾਲੇ ਉਮੀਦਵਾਰਾਂ ਨੂੰ ਤਰਜੀਹ ਦੇ ਰਿਹਾ ਹੈ। ਇਸ ਸਾਲ express entry system ਨੇ ਮੁੱਖ ਤੌਰ ਤੇ ਪੀ ਐਨ ਪੀ ਉਮੀਦਵਾਰਾਂ ਤੇ ਕੇਂਦਰਿਤ ਡਰਾ ਕੱਢੇ ਨੇ। ਬਾਕੀ express entry I T A C E C ਉਮੀਦਵਾਰਾਂ, ਫ੍ਰੈਂਚ ਭਾਸ਼ਾ ਦੀ ਮੁਹਾਰਤ ਵਾਲੇ ਉਮੀਦਵਾਰਾਂ ਅਤੇ express entry ਦੀਆਂ ਤਰਜੀਹੀ ਸ਼੍ਰੇਣੀਆਂ 'ਚ ਸ਼ਾਮਲ ਉਮੀਦਵਾਰਾਂ ਨੂੰ ਸਮਰਪਿਤ ਨੇ। ਇੱਥੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਇਮੀਗ੍ਰੇਸ਼ਨ ਮੰਤਰੀ lena diab ਨੇ ਆਪਣੇ ਇੱਕ ਬਿਆਨ 'ਚ ਕਿਊਬਿਕ ਤੋਂ ਬਾਹਰ ਛੇ ਫੀਸਦ ਫ੍ਰੈਂਚ ਬੋਲਣ ਵਾਲੇ ਦਾਖਲਿਆਂ ਦੇ ਦੋ ਹਜ਼ਾਰ ਚੌਵੀ ਦੇ ਟੀਚੇ ਨੂੰ ਪਾਰ ਕਰਨ ਦੀ ਸਰਕਾਰ ਦੀ ਯੋਜਨਾ ਨੂੰ ਵੀ ਦਰਸਾਇਆ, ਜਿਸ ਵਿੱਚ ਹੌਲੀ-ਹੌਲੀ ਉੱਚ ਟੀਚੇ ਨਿਰਧਾਰਤ ਕੀਤੇ ਗਏ ਨੇ। ਦੋ ਹਜ਼ਾਰ ਪੱਚੀ 'ਚ ਅੱਠ ਪੁਆਇੰਟ ਪੰਜ ਪਰਸੈਂਟ, ਦੋ ਹਜ਼ਾਰ ਛੱਬੀ 'ਚ ਨੌਂ ਪੁਆਇੰਟ ਪੰਜ ਪਰਸੈਂਟ, ਦੋ ਹਜ਼ਾਰ ਸਤਾਈ 'ਚ ਦਸ ਪਰਸੈਂਟ ਅਤੇ ਦੋ ਹਜ਼ਾਰ ਉਨੱਤੀ ਤੱਕ ਬਾਰਾਂ ਪਰਸੈਂਟ। ਜਿਵੇਂ ਕਿ ਮੰਤਰੀ ਡਾਇਬ ਦੇ ਬਿਆਨ ਤੋਂ ਪਤਾ ਲੱਗਦਾ ਹੈ ਕਿ ਇਸ ਹਫ਼ਤੇ ਅਤੇ ਦੋ ਹਜ਼ਾਰ ਪੱਚੀ ਦੇ ਬਾਕੀ ਸਮੇਂ ਅਤੇ ਉਸ ਤੋਂ ਬਾਅਦ ਦੇ ਹੋਰ ਵੀ ਫ੍ਰੈਂਚ ਕੇਂਦਰਿਤ express entry draw ਦੀ ਉਮੀਦ ਕੀਤੀ ਜਾ ਸਕਦੀ ਹੈ ਤੇ ਜੋ ਹੁਨਰਮੰਦ ਫਰੈਂਕੋਫੋਨ ਕਰਮਚਾਰੀਆਂ ਲਈ ਸਥਾਈ ਨਿਵਾਸ ਲਈ ਇੱਕ ਸਪਸ਼ਟ ਰਸਤਾ ਪੇਸ਼ ਕਰਦੇ ਨੇ। ਕੁਝ ਸਟੇਕ ਹੋਲਡਰਜ਼ ਜਿਵੇਂ ਕਿ ਐਫ ਸੀ ਐਫ ਏ ਨੇ ਦੋ ਹਜ਼ਾਰ ਚੌਵੀ ਲਈ ਬਾਰਾਂ ਫੀਸਦ ਟੀਚੇ ਦੀ ਵਕਾਲਤ ਕੀਤੀ ਹੈ, ਜੋ ਦੋ ਹਜ਼ਾਰ ਛੱਤੀ ਤੱਕ ਵੱਧ ਕੇ ਵੀਹ ਫੀਸਦ ਹੋ ਜਾਵੇਗਾ। ਇਸ ਲਈ express entry draw ਲਈ ਜ਼ਰੂਰੀ ਹੈ ਕਿ ਆਪਣੀ ਸਟਰੀਮ ਅਤੇ C R S score ਨੂੰ ਦੇਖਦਿਆਂ express entry profile ਬਣਾਈ ਜਾਵੇ। ਇੱਕ express entry profile ਇੱਕ ਸਾਲ ਤੱਕ ਵੈਲਿਡ ਰਹਿੰਦੀ ਹੈ, ਹਾਲਾਂਕਿ I T A ਪ੍ਰਾਪਤ ਕਰਨ ਦੀ ਪ੍ਰਕਿਰਿਆ ਵਿੱਚ ਇਹਦੇ ਨਾਲੋਂ ਵੀ ਵੱਧ ਸਮਾਂ ਲੱਗ ਸਕਦਾ ਹੈ। ਜੇਕਰ ਕਿਸੇ ਉਮੀਦਵਾਰ ਨੂੰ ਉਸ ਇੱਕ ਸਾਲ ਦੇ ਅੰਦਰ I T A ਪ੍ਰਾਪਤ ਨਹੀਂ ਹੁੰਦਾ, ਤਾਂ ਉਹ ਇੱਕ ਨਵੀਂ ਪ੍ਰੋਫਾਈਲ ਜਮ੍ਹਾਂ ਕਰ ਸਕਦੇ ਨੇ, ਬਸ਼ਰਤੇ ਉਹ ਅਜੇ ਵੀ ਯੋਗਤਾ ਲੋੜਾਂ ਨੂੰ ਪੂਰਾ ਕਰਦੇ ਹੋਣ। express entry ਉਮੀਦਵਾਰ ਪ੍ਰੋਫਾਈਲ ਦੀ ਮੁੜ ਜਮ੍ਹਾਂ ਕਰਨ ਤੇ ਇੱਕ ਨਵਾਂ ਜਮ੍ਹਾਂ ਸਮਾਂ ਹੋਵੇਗਾ ਤੇ express entry ਚੋਣ ਲਈ I R C C ਦੇ ਟਾਈ ਬ੍ਰੇਕਿੰਗ ਰੂਲ ਦੇ ਆਧਾਰ ਤੇ ਡਰਾ ਤੋਂ ਬਾਹਰ ਹੋਣ ਦੇ ਅਧੀਨ ਹੋ ਸਕਦਾ ਹੈ। ਇੱਕ ਵਾਰ ਜਦੋਂ ਕੋਈ ਉਮੀਦਵਾਰ I T A ਪ੍ਰਾਪਤ ਕਰਦਾ ਹੈ, ਤਾਂ ਕੈਨੇਡੀਅਨ ਸਰਕਾਰ ਛੇ ਮਹੀਨਿਆਂ ਦੇ ਅੰਦਰ ਉਹਨਾਂ ਦੀ ਸਥਾਈ ਨਿਵਾਸ ਦੀ ਅਰਜ਼ੀ, ਯਾਨੀ ਕਿ ਪੀ ਆਰ ਦੀ ਅਰਜ਼ੀ ਪ੍ਰੋਸੈਸ ਕਰਨ ਦਾ ਟੀਚਾ ਰੱਖਦੀ ਹੈ। ਪ੍ਰੋਸੈਸਿੰਗ ਟਾਈਮਲਾਈਨ ਇੱਕ ਪੂਰੀ ਅਰਜ਼ੀ ਪ੍ਰਾਪਤ ਹੋਣ ਤੋਂ ਸ਼ੁਰੂ ਹੁੰਦੀ ਹੈ ਤੇ ਇੱਕ ਅੰਤਿਮ ਫੈਸਲਾ ਲੈਣ ਤੋਂ ਬਾਅਦ ਖਤਮ ਹੁੰਦੀ ਹੈ। ਇੱਕ ਉਮੀਦਵਾਰ ਕੋਲ ਸਥਾਈ ਨਿਵਾਸ ਲਈ, ਯਾਨੀ ਕਿ ਪੀ ਆਰ ਲਈ ਇੱਕ ਪੂਰੀ ਅਰਜ਼ੀ ਜਮ੍ਹਾਂ ਕਰਨ ਲਈ I T A ਪ੍ਰਾਪਤ ਕਰਨ ਦੇ ਸਮੇਂ ਤੋਂ ਸੱਠ ਦਿਨ ਦਾ ਸਮਾਂ ਹੁੰਦਾ ਹੈ। ਫਿਲਹਾਲ ਇੰਨਾ ਹੀ, ਦਿਓ ਇਜਾਜ਼ਤ, ਦੇਖਦੇ ਰਹੋ TV Punjab.
ਕਿਉਂਕਿ ਜਿੱਦਾਂ ਦੇ ਆਰਥਿਕ ਹਾਲਾਤ ਹੈ, ਇਹਨਾਂ ਹਾਲਾਤਾਂ ਦੇ ਵਿੱਚ ਲੋਕਾਂ ਨੂੰ ਲੱਗਦਾ ਸੀਗਾ ਕਿ ਬੈਂਕ ਆਫ ਕੈਨੇਡਾ ਥੋੜ੍ਹੀ ਜਿਹੀ ਮਿਹਰ ਕਰੇਗਾ ਟਰੰਪ ਦੇ ਟੈਰਿਫਸ ਨੂੰ ਲੈ ਕੇ। ਇਹਨਾਂ ਵਿਆਜ ਦਰਾਂ ਦੇ ਵਿੱਚ ਕੋਈ ਵੀ ਬਦਲਾਅ ਨਾ ਹੋਣਾ, ਇਹ ਕੀ ਇੰਪੈਕਟ ਪਾਏਗਾ? ਕੀ ਸੋਚ ਕੇ ਵਿਆਜ ਦਰਾਂ ਨੂੰ ਉੱਥੇ ਰੱਖਿਆ ਗਿਆ, ਜਦ ਕਿ ਲੋਕ ਇਹ ਉਮੀਦ ਰੱਖ ਰਹੇ ਸੀਗੇ ਕਿ ਇਹ ਘਟਣਗੀਆਂ? ਜੇ ਵਿਆਜ ਦਰਾਂ ਇੱਥੇ ਹੀ ਬਰਕਰਾਰ ਰਹਿੰਦੀਆਂ ਨੇ ਤਾਂ ਇਹਦਾ ਮਾਰਕੀਟ ਦੇ ਉੱਤੇ ਇੰਪੈਕਟ ਕੀ ਨਜ਼ਰ ਆ ਰਿਹਾ ਇਸ ਵੇਲੇ? ਹੂੰ
ਇਕਨੋਮੀ ਜਿਹੜੀ ਆਪਣੀ ਆਹ ਸੈਕੰਡ ਕੁਆਟਰ ਆ, ਸੋ April, ਮਈ, ਜੂਨ ਦੇ ਵਿੱਚ ਜਿਹੜੇ ਰਿਜ਼ਲਟਸ ਆਉਣੇ ਆ, ਅਨਫੋਰਚੂਨਟਲੀ ਕੁਝ ਵੀਕਰ ਇਕਨੋਮੀ ਚੱਲੂਗੀ।
ਜੀ, ਇਹਨਾਂ ਹਾਲਾਤਾਂ ਦੇ ਵਿੱਚ ਵੀ ਉਹ ਸੋਚ ਸਕਦੇ ਕਿ ਘੱਟੋ ਘੱਟ ਸਾਡੇ ਲਈ ਆਹ ਤਾਂ ਮੌਕਾ ਹੈਗਾ, ਇਸ ਮੌਕੇ ਨੂੰ ਉਹ ਕੈਸ਼ ਕਰ ਸਕਦੇ। ਉਹ ਕਿਹੜੀਆਂ ਚੀਜ਼ਾਂ ਨੇ ਜਿਨ੍ਹਾਂ ਨੂੰ ਉਹ ਇਸ ਵੇਲੇ ਚੰਗੇ ਰੂਪ ਦੇ ਵਿੱਚ ਦੇਖ ਸਕਦੇ ਆ?
ਇਹ ਸਾਰੀਆਂ ਚੀਜ਼ਾਂ ਪਲੈਨਿੰਗ ਸਟੇਜ ਕਹਿ ਲਓ, and it's a good time to plan.